ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ, ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਨਾਮ ਨੂੰ ਧਿਆ ਲੈ ਪਿੱਛੋਂ ਪਉ ਪਛਤਾਉਣਾ ਨੀ, ਨਾਮ ਨੂੰ ਧਿਆ ਲੈ ਪਿੱਛੋਂ ਪਉ ਪਛਤਾਉਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਕਰਮਾਂ ਦੀ ਪੰਡ ਐਨੀ ਭਾਰੀ ਨਾ ਤੂੰ ਕਰੀ ਜਾ, ਕਰਮਾਂ ਦੀ ਪੰਡ ਐਨੀ ਭਾਰੀ ਨਾ ਤੂੰ ਕਰੀ ਜਾ। ਗੁਰੂ ਡੇਰੇ ਕਦੇ ਕਦੇ ਹਾਜ਼ਰੀ ਵੀ ਭਰੀ ਜਾ, ਗੁਰੂ ਡੇਰੇ ਕਦੇ ਕਦੇ ਹਾਜ਼ਰੀ ਵੀ ਭਰੀ ਜਾ। ਗੁਰੂ ਤੋਂ ਬਗੈਰ ਕਿਸੇ ਹੋਰ ਨਾਲ ਹੋਣਾ ਨੀ, ਗੁਰੂ ਤੋਂ ਬਗੈਰ ਕਿਸੇ ਹੋਰ ਨਾਲ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਚੁੱਗ ਜਾਵੇ ਚਿੜੀ ਪਿੱਛੋਂ ਪਛਤਾਉਣਾ ਪੈਂਦਾ ਏ, ਚੁੱਗ ਜਾਵੇ ਚਿੜੀ ਪਿੱਛੋਂ ਪਛਤਾਉਣਾ ਪੈਂਦਾ ਏ। ਐ ਵੀ ਮੇਰਾ ਉਹ ਵੀ ਮੇਰਾ ਸਭ ਨੂੰ ਤੂੰ ਕਹਿੰਦਾ ਏ, ਐ ਵੀ ਮੇਰਾ ਉਹ ਵੀ ਮੇਰਾ ਸਭ ਨੂੰ ਤੂੰ ਕਹਿੰਦਾ ਏ। ਆਉਣਾ ਜਦੋਂ ਵੇਲਾ ਤੂੰ ਹੀ ਤੇਰੇ ਨਾਲ ਹੋਣਾ ਨੀ, ਆਉਣਾ ਜਦੋਂ ਵੇਲਾ ਤੂੰ ਹੀ ਤੇਰੇ ਨਾਲ ਹੋਣਾ ਨੀ। ਕਰਮਾਂ ਦਾ ਬੋਝ ਜਿੰਦੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਸਤ ਸੰਗ ਸੁਣ ਸੁਣ ਮਨ ਸਮਝਾ ਲੈ ਤੂੰ, ਸਤ ਸੰਗ ਸੁਣ ਸੁਣ ਮਨ ਸਮਝਾ ਲੈ ਤੂੰ। ਗੁਰੂ ਦਾ ਦੀਦਾਰ ਕਰ ਨਾਮ ਝੋਲੀ ਪਾ ਲੈ ਤੂੰ, ਗੁਰੂ ਦਾ ਦੀਦਾਰ ਕਰ ਨਾਮ ਝੋਲੀ ਪਾ ਲੈ ਤੂੰ। ਨਾਮ ਤੋਂ ਬਗੈਰ ਕਿਸੇ, ਨਾਮ ਤੋਂ ਬਗੈਰ ਕਿਸੇ ਜਮਾਂ ਤੋਂ ਬਚਾਉਣਾ ਨੀ। ਨਾਮ ਤੋਂ ਬਗੈਰ ਕਿਸੇ ਜਮਾਂ ਤੋਂ ਛਡਾਉਣਾ ਨਹੀਂ। ਕਰਮਾਂ ਦਾ ਬੋਝ ਜਿੰਦੇ ਦੂਸਰੇ ਨੇ ਢੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਨਾਮ ਨੂੰ ਧਿਆ ਲੈ ਪਿੱਛੋਂ, ਨਾਮ ਨੂੰ ਧਿਆ ਲੈ ਪਿੱਛੋਂ ਉਹ ਪਛਤਾਉਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ।
ਗੁਰੂ ਦਾ ਨੂਰਾਨੀ ਮੁਖ ਮਨ 'ਚ ਵਸਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਗੁਰੂ ਦਾ ਨੂਰਾਨੀ ਮੁਖ ਮਨ 'ਚ ਵਸਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਚਰਨ ਕਮਲ ਦੂਰੋਂ ਅੱਖਾਂ ਨਾ ਸੁਹਾਲੈ ਜਿੰਦੇ, ਚਰਨ ਕਮਲ ਦੂਰੋਂ ਅੱਖਾਂ ਨਾ ਸੁਹਾਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਗੁਰੂ ਦਾ ਨੂਰਾਨੀ ਮੁਖ ਮਨ 'ਚ ਵਸਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਲੱਖਾਂ ਜੂਨਾਂ ਬਾਅਦ ਮਿਲੀ ਜੂਨ ਇਨਸਾਨ ਦੀ, ਲੱਖਾਂ ਜੂਨਾਂ ਬਾਅਦ ਮਿਲੀ ਜੂਨ ਇਨਸਾਨ ਦੀ, ਖੌਰੇ ਕਦ ਬਣ ਜਾਣਾ ਧੂਣੀ ਸ਼ਮਸ਼ਾਨ ਦੀ, ਖੌਰੇ ਕਦ ਬਣ ਜਾਣਾ ਧੂਣੀ ਸ਼ਮਸ਼ਾਨ ਦੀ। ਜਿੰਨਾ ਤੇਥੋਂ ਹੁੰਦਾ ਓਨਾ ਨਾਮ ਨੂੰ ਧਿਆ ਲੈ ਜਿੰਦੇ, ਜਿੰਨਾ ਤੇਥੋਂ ਹੁੰਦਾ ਓਨਾ ਨਾਮ ਨੂੰ ਧਿਆ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ।
ਗੁਰੂ ਦਾ ਨੂਰਾਨੀ ਮੁਖ ਮਨ 'ਚ ਵਸਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਝੂਠਿਆਂ ਦੀ ਮੰਡੀ ਵਿੱਚ ਝੂਠ ਹੀ ਤੂੰ ਸਿੱਖਿਆ, ਝੂਠਿਆਂ ਦੀ ਮੰਡੀ ਵਿੱਚ ਝੂਠ ਹੀ ਤੂੰ ਸਿੱਖਿਆ। ਕਿਸੇ ਇੱਕ ਵਹੀ ਉੱਤੇ ਗਿਆ ਸਭ ਲਿਖਿਆ, ਕਿਸੇ ਇੱਕ ਵਹੀ ਉੱਤੇ ਗਿਆ ਸਭ ਲਿਖਿਆ। ਨਾਮ ਰੂਪੀ ਪੁੰਨ ਨਾਲ ਪਾਪ ਨੂੰ ਮਿਟਾ ਲੈ ਜਿੰਦੇ, ਨਾਮ ਰੂਪੀ ਪੁੰਨ ਨਾਲ ਪਾਪ ਨੂੰ ਮਿਟਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਗੁਰੂ ਦਾ ਨੂਰਾਨੀ ਮੁਖ ਮਨ 'ਚ ਵਸਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਖੌਰੇ ਮੁੜ ਕਦੋਂ ਇਸ ਦੁਨੀਆ ਤੇ ਆਉਣਾ ਏ, ਖੌਰੇ ਮੁੜ ਕਦੋਂ ਇਸ ਦੁਨੀਆ ਤੇ ਆਉਣਾ ਏ, ਖੌਰੇ ਮੁੜ ਕਦੋਂ ਇਸ ਜੂਨ ਨੂੰ ਥਿਆਉਣਾ ਏ, ਖੌਰੇ ਮੁੜ ਕਦੋਂ ਇਸ ਜੂਨ ਨੂੰ ਥਿਆਉਣਾ ਏ। ਨਾਮ ਦੀ ਕਮਾਈ ਕਰਕੇ ਫੇਰਾ ਏ ਮੁਕਾ ਲੈ ਜਿੰਦੇ, ਨਾਮ ਦੀ ਕਮਾਈ ਕਰਕੇ ਫੇਰਾ ਏ ਮੁਕਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਗੁਰਾਂ ਦਾ ਨੂਰਾਨੀ ਮੁਖ ਮਨ 'ਚ ਵਸਾ ਲੈ ਜਿੰਦੇ, ਗੁਰਾਂ ਦਾ ਨੂਰਾਨੀ ਮੁਖ ਮਨ 'ਚ ਵਸਾ ਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ। ਚਰਨ ਕਮਲ ਦੂਰੋਂ ਅੱਖਾਂ ਨਾ ਸੁਹਾਲੈ ਜਿੰਦੇ, ਚਰਨ ਕਮਲ ਦੂਰੋਂ ਅੱਖਾਂ ਨਾ ਸੁਹਾਲੈ ਜਿੰਦੇ, ਪਾਰ ਉਤਾਰੇ ਤੇਰੇ ਹੋ ਜਾਣਗੇ, ਪਾਰ ਉਤਾਰੇ ਤੇਰੇ ਹੋ ਜਾਣਗੇ, ਪਾਰ ਉਤਾਰੇ ਤੇਰੇ ਹੋ ਜਾਣਗੇ।
ਡੇਰੇ ਵਾਲਿਆ, ਡੇਰੇ ਵਾਲਿਆ, ਡੇਰੇ ਵਾਲਿਆ, ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਡੇਰੇ ਵਾਲਿਆ, ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਾਤੋਂ ਦਸਮ ਦੁਆਰ ਜਿੰਦਾ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਬੁਰੀਆਂ ਜੋ ਆਦਤਾਂ ਸੀ ਤੂੰ ਹੀ ਤਾਂ ਛੁਡਾਈਆਂ ਨੇ, ਨਾਮ ਦੀਆਂ ਦਾਤਾਂ ਦਾਤਾ ਝੋਲੀ ਸਾਡੀ ਪਾਈਆਂ ਨੇ। ਬੁਰੀਆਂ ਜੋ ਆਦਤਾਂ ਸੀ ਤੂੰ ਹੀ ਤਾਂ ਛੁਡਾਈਆਂ ਨੇ, ਨਾਮ ਦੀਆਂ ਦਾਤਾਂ ਦਾਤਾ ਝੋਲੀ ਸਾਡੀ ਪਾਈਆਂ ਨੇ। ਮੈਨੂੰ ਡਿੱਗੇ ਹੋਏ ਨੂੰ ਤੂੰ ਹੀ ਤਾਂ ਸਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਮੈਨੂੰ ਡਿੱਗੇ ਹੋਏ ਨੂੰ ਤੂੰ ਹੀ ਤਾਂ ਸਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਾਤੋਂ ਦਸਮ ਦੁਆਰ ਜਿੰਦਾ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਸਦਕੇ ਮੈਂ ਜਾਵਾਂ ਦਾਤਾ ਜਿਨ੍ਹਾਂ ਤੈਨੂੰ ਪਾਲਿਆ, ਜਨਮਾਂ ਦਾ ਫੇਰਾ ਜਿਨ੍ਹਾਂ ਇੱਥੇ ਹੀ ਮੁਕਾ ਲਿਆ। ਸਦਕੇ ਮੈਂ ਜਾਵਾਂ ਦਾਤਾ ਜਿਨ੍ਹਾਂ ਤੈਨੂੰ ਪਾਲਿਆ, ਜਨਮਾਂ ਦਾ ਫੇਰਾ ਜਿਨ੍ਹਾਂ ਇੱਥੇ ਹੀ ਮੁਕਾ ਲਿਆ। ਤਾਰ ਸਾਨੂੰ ਜਿਵੇਂ ਉਹਨਾਂ ਨੂੰ ਤੂੰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਤਾਰ ਸਾਨੂੰ ਜਿਵੇਂ ਉਹਨਾਂ ਨੂੰ ਤੂੰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਾਤੋਂ ਦਸਮ ਦੁਆਰ ਜਿੰਦਾ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਤੇਰੀਆਂ ਤੂੰ ਜਾਣੇ ਦਾਤਾ ਅਸੀਂ ਮਨ ਭੋਲ ਹਾਂ, ਆਪਣੇ ਹੀ ਕਰਮਾਂ ਤੋਂ ਅਸੀਂ ਡਾਵਾਂ ਡੋਲ ਹਾਂ। ਤੇਰੀਆਂ ਤੂੰ ਜਾਣੇ ਦਾਤਾ ਅਸੀਂ ਮਨ ਭੋਲ ਹਾਂ, ਆਪਣੇ ਹੀ ਕਰਮਾਂ ਤੋਂ ਅਸੀਂ ਡਾਵਾਂ ਡੋਲ ਹਾਂ। ਤੇਰੇ ਚਰਨਾਂ 'ਚ ਅਸੀਂ ਆਪਾ ਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਤੇਰੇ ਚਰਨਾਂ 'ਚ ਅਸੀਂ ਆਪਾ ਵਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ।
ਡੇਰੇ ਵਾਲਿਆ ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਡੇਰੇ ਵਾਲਿਆ ਤੂੰ ਜੱਗ ਸਾਰਾ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਖੋਲ ਦਸਮ ਦੁਆਰ ਕਰ ਤਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਕਤ ਦਸਮ ਦੁਆਰ ਜਿੰਦ ਮਾਰਿਆ, ਮੈਂ ਹੱਥ ਜੋੜ ਕਰਾਂ ਬੇਨਤੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਵਈ ਨਦੀ ਵਿੱਚੋਂ ਜਿੰਨਾ ਰੱਬ ਪਾਲਿਆ। ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਵਈ ਨਦੀ ਵਿੱਚੋਂ ਜਿੰਨਾ ਰੱਬ ਪਾਲਿਆ। ਤੇਰਾ ਤੇਰਾ ਕਹਿ ਕੇ ਜਿੰਨਾ ਆਪਾ ਵਾਰਿਆ, ਵਈ ਨਦੀ ਵਿੱਚੋਂ ਜਿੰਨਾ ਰੱਬ ਪਾਲਿਆ। ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਵਈ ਨਦੀ ਵਿੱਚੋਂ ਜਿੰਨਾ ਰੱਬ ਪਾਲਿਆ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰੱਖੋ ਯਾਦ ਰੱਖੋ ਯਾਦ ਰੱਖੋ ਯਾਦ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰੱਖੋ ਯਾਦ ਰੱਖੋ ਯਾਦ ਰੱਖੋ ਯਾਦ ਜੀ। ਸੱਚੇ ਪਾਤਸ਼ਾਹ ਨੂੰ ਕਿਹਾ ਕਰ ਤਾਰਿਆ, ਵਈ ਨਦੀ ਵਿੱਚ ਜਿੰਨਾ ਰੱਬ ਪਾਲਿਆ। ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਵਈ ਨਦੀ ਵਿੱਚੋਂ ਜਿੰਨਾ ਰੱਬ ਪਾਲਿਆ।
ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਏਯੋ ਸੱਚ ਏਯੋ ਸੱਚ ਏਯੋ ਸੱਚ ਜੀ। ਲੰਗਰ ਲਗਾਓ ਕੱਢੋ ਦਸਵੰਦ ਜੀ। ਏਯੋ ਸੱਚ ਏਯੋ ਸੱਚ ਏਯੋ ਸੱਚ ਜੀ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਏਯੋ ਸੱਚ ਏਯੋ ਸੱਚ ਏਯੋ ਸੱਚ ਜੀ। ਲੰਗਰ ਲਗਾਓ ਕੱਢੋ ਦਸਵੰਦ ਜੀ। ਏਯੋ ਸੱਚ ਏਯੋ ਸੱਚ ਏਯੋ ਸੱਚ ਜੀ। ਸਿੱਖਾਂ ਗੁਰੂ ਭਾਣਾ ਐਨਾ ਸਤਕਾਰਿਆ,
ਹਰ ਗੁਰੂ ਘਰ ਵਿੱਚ ਲੰਗਰ ਲਾ ਲਿਆ। ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਵਹੀ ਨਦੀ ਵਿੱਚ ਜਿਨ੍ਹਾਂ ਰੱਬ ਪਾ ਲਿਆ। ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਵਹੀ ਨਦੀ ਵਿੱਚ ਜਿਨ੍ਹਾਂ ਰੱਬ ਪਾ ਲਿਆ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਇਹੋ ਸੱਚ, ਇਹੋ ਸੱਚ, ਇਹੋ ਸੱਚ ਜੀ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਇਹੋ ਸੱਚ, ਇਹੋ ਸੱਚ, ਇਹੋ ਸੱਚ ਜੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਇਹੋ ਸੱਚ, ਇਹੋ ਸੱਚ, ਇਹੋ ਸੱਚ ਜੀ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਇਹੋ ਸੱਚ, ਇਹੋ ਸੱਚ, ਇਹੋ ਸੱਚ ਜੀ। ਨੀਵਿਆਂ ਨੂੰ ਬਾਬਾ ਜੀ ਨੇ ਗਲ ਲਾ ਲਿਆ,
ਵਹੀ ਨਦੀ ਵਿੱਚ ਜਿਨ੍ਹਾਂ ਰੱਬ ਪਾ ਲਿਆ।
ਤੇਰਾ ਤੇਰਾ ਕਹਿ ਕੇ ਜਿਨ੍ਹਾਂ ਆਪਾ ਵਾਰਿਆ, ਤਿੰਨਾਂ ਦਿਨਾਂ ਵਿੱਚ ਜਿਨ੍ਹਾਂ ਰੱਬ ਪਾ ਲਿਆ। ਧੰਨ ਬਾਬਾ ਨਾਨਕ ਜਿਨੇ ਜਗ ਤਾਰਿਆ, ਵਹੀ ਨਦੀ ਵਿੱਚੋਂ ਜਿਨ੍ਹਾਂ ਰੱਬ ਪਾ ਲਿਆ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।